ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜੂਨ ਦੋ ਹਜ਼ਾਰ ਚੌਦਾਂ 'ਚ I S ਨੇ ਇਰਾਕ ਦੇ ਮੌਸੂਲ 'ਚ ਅਗਵਾ ਕਰ ਲਏ ਸੀ। ਇਹਨਾਂ ਨੌਂ ਪਰਿਵਾਰਾਂ ਨੇ I S ਦੇ ਚੁੰਗਲ ਤੋਂ ਬਚ ਕੇ ਆਏ ਹਰਜੀਤ ਮਸੀਹ ਖਿਲਾਫ ਐਫ ਆਈ ਆਰ ਦਰਜ ਕਰਵਾਈ ਹੈ। ਇਹਨਾਂ ਨੂੰ ਪਤਾ ਲੱਗਿਆ ਕਿ ਮਸੀਹ ਫਿਰ ਤੋਂ ਵਿਦੇਸ਼ ਭੱਜ ਜਾਣਾ ਚਾਹੁੰਦਾ ਹੈ। ਹਰਜੀਤ ਦਾ ਰਿਸ਼ਤੇਦਾਰ ਰਾਜਵੀਰ ਉਸ ਨੂੰ ਦੁਬਈ ਲੈ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹਨਾਂ ਪਰਿਵਾਰਾਂ ਦਾ ਦਾਅਵਾ ਹੈ ਕਿ ਹਰਜੀਤ ਮਸੀਹ ਦੇ ਕਹਿਣ ਤੇ ਰਾਜਵੀਰ ਨੇ ਹੀ ਪੰਜਾਬ ਦੇ ਨੌਂ ਲੋਕਾਂ ਨੂੰ ਇਰਾਕ ਭੇਜਿਆ ਸੀ।
ਰਾਜਵੀਰ ਜੋ ਏਜੰਟ ਸੀਗਾ, ਜਿਹਨੇ ਸਾਡੇ ਬੰਦੇ ਲੈ ਕੇ ਗਏ ਸੀ ਇਰਾਕ ਵਿੱਚ, ਉਹਦੇ ਅਗੇਂਸਟ ਕੰਪਲੇਂਟ ਦਰਜ ਕਰਾਈ ਹੈ ਕਿ ਉਸ ਬੰਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਦੇ ਬੰਦੇ ਉਹਨੇ ਗਲਤ ਹੱਥਾਂ 'ਚ ਕਿਤੇ ਪਹੁੰਚਾ ਦਿੱਤੇ ਆ, ਬੰਦਿਆਂ ਦਾ ਪਤਾ ਨਹੀਂ ਲੱਗਾ ਅਜੇ ਤੱਕ ਸਾਨੂੰ। ਅਤੇ ਉਸ ਤੋਂ ਬਾਅਦ ਅਸੀਂ ਜੋ ਉਹਨਾਂ ਦਾ ਇੱਕ ਰਿਸ਼ਤੇਦਾਰ ਆ ਹਰਜੀਤ ਮਸੀਹ, ਉਹ ਵੀ ਉਸੇ ਏਜੰਟ ਦਾ ਰਿਸ਼ਤੇਦਾਰ ਆ ਅਤੇ ਉਹ ਵੀ ਉਹਦਾ ਵਿੱਚ ਪੂਰਾ ਹੱਥ ਆ, ਕਿਉਂਕਿ ਉਹ ਵੀ ਉੱਥੇ ਏਜੰਟੀ ਕਰਦਾ ਸੀ।
ਦੁਬਈ ਗਏ, ਦੁਬਈ ਜਾ ਕੇ ਫਿਰ ਫੋਨ ਕੀਤਾ ਸੀ ਉਹਨਾਂ ਤੇ ਦੁਬਈ ਦੱਸਿਆ ਕਿ ਇਹਨਾਂ ਨੇ ਮਤਲਬ ਕਿ ਹਰਜੀਤ ਮਸੀਹਾ ਕਿ ਅੱਗੇ ਏਜੰਟ ਹੈਗਾ ਆਪਣਾ, ਕੀ ਕਹਿੰਦੇ ਨੇ, ਇਰਾਕ ਵਾਸਤੇ, ਅਤੇ ਉਹ ਸਾਰੀ ਜ਼ਿੰਮੇਵਾਰੀ ਝੱਲੇਗਾ ਅੱਗੋਂ ਅਤੇ ਅਗਾਂਹ ਭੇਜ ਦਿੰਦੇ ਹਾਂ। ਅਤੇ ਮੈਂ ਕਿਹਾ ਦੇਖ ਲਓ, ਸੋਚ ਲਓ, ਜਿੱਦਾਂ ਕਰਨਾ ਕਰ ਲਓ। ਉਹਨਾਂ ਨੇ ਅਗਾਂਹ ਭੇਜ ਦਿੱਤਾ ਅਤੇ ਉਸ ਤੋਂ ਬਾਅਦ ਕੀ ਕੀਤਾ, ਉੱਥੇ ਭੇਜਿਆ ਤਿੰਨਾਂ ਮਹੀਨਿਆਂ ਤੋਂ ਬਾਅਦ ਨਾ ਕੋਈ ਉਸ ਤੋਂ ਬਾਅਦ ਤਨਖਾਹ ਵੀ ਨਹੀਂ ਕੋਈ ਆਈ, ਨਾ ਕੁਛ ਆਇਆ, ਸਾਨੂੰ ਪਤਾ ਨਹੀਂ ਕੀ ਕੀਤਾ।
ਚਾਲੀ ਬੱਚੇ ਸੀ ਸਾਡੇ, ਇਹਨਾਂ ਲੈ ਕੇ ਧੋਖੇ ਤੇ ਪੈਸੇ ਲੈ ਕੇ ਤੇ ਪਤਾ ਨਹੀਂ ਕਿੱਥੇ ਛੱਡੇ, ਕਿੱਥੇ ਨਹੀਂ। ਜਿਹੜਾ ਇਹ ਬੰਦਾ ਅਸੀਂ ਅੱਜ ਫੜਾਇਆ, ਇਹ ਉੱਥੋਂ ਭੱਜ ਕੇ ਆਂਦਾ ਵੀ ਮੈਂ ਬਚ ਕੇ ਆ ਜਾ, ਮੈਨੂੰ ਗੋਲੀਆਂ ਮਾਰਤੀਆਂ ਉਹਨਾਂ ਨੇ ਤੇ ਮੈਂ ਭੱਜ ਕੇ ਆ ਜਾ, ਲੇਕਿਨ ਡਫਾਂ ਕੀਤਾ ਇਹਨੇ। ਇਹਨੂੰ ਕੋਈ ਨਹੀਂ ਦੱਸਿਆ, ਹਾਰ ਕੇ ਇਹਨੂੰ ਫੜਾਇਆ, ਇਹਨਾਂ ਕਾਬੂ ਨਹੀਂ ਆਉਂਦਾ ਕਿਤੇ।
ਤੇ ਰਾਜਵੀਰ ਤੇ ਜਿਹੜਾ ਮੁੰਡਾ ਅੱਜ ਜਿਹਦੇ ਤੇ ਸ਼ਿਕਾਇਤ ਕਰਾਈ, ਇਹ ਸਾਡੇ ਏਜੰਟ ਆ। ਤੇ ਬਾਕੀ ਬੱਚਿਆਂ ਨੇ ਇਹਨਾਂ ਨਾਲ ਹੀ ਸਾਰੀ ਗੱਲਬਾਤ ਕੀਤੀ ਸੀ। ਸਾਨੂੰ ਇਹੀ ਦੱਸ ਕੇ ਗਏ ਕਿ ਸਾਡਾ ਇੱਕ ਏਜੰਟ ਫਤਿਹਗੜ੍ਹ ਚੂੜੀਆਂ ਤੇ ਇੱਕ ਇਹ ਹਰਜੀਤ ਮਸੀਹ। ਇਹ ਆਏ ਨੂੰ ਦਸ ਮਹੀਨੇ ਪਹਿਲਾਂ ਹੀ ਲੱਭਦੇ ਰਹੇ, ਨਹੀਂ ਮਿਲਿਆ, ਹੁਣ ਲੱਭਾ ਵਾ।
ਹਰਜੀਤ ਮਸੀਹ ਪੰਜਾਬ ਦੇ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਦੋ ਸਾਲ ਪਹਿਲਾਂ ਪੰਦਰਾਂ ਜੂਨ ਨੂੰ I S ਨੇ ਮੋਸੂਲ ਦੀ ਕੰਸਟਰਕਸ਼ਨ ਕੰਪਨੀ 'ਚ ਕੰਮ ਕਰਨ ਵਾਲੇ ਇਕਿਆਨਵੇਂ ਮਜ਼ਦੂਰਾਂ ਨੂੰ ਅਗਵਾ ਕਰ ਲਿਆ ਸੀ। ਇਹਨਾਂ 'ਚ ਇਕਵੰਜਾ ਬੰਗਲਾਦੇਸ਼ੀ ਸੀ ਅਤੇ ਚਾਲੀ ਭਾਰਤੀ। ਬੰਗਲਾਦੇਸ਼ਾਂ ਦੇ ਮਜ਼ਦੂਰਾਂ ਨੂੰ ਦੋ ਦਿਨ ਬਾਅਦ ਛੱਡ ਦਿੱਤਾ ਗਿਆ ਸੀ, ਜਦਕਿ ਭਾਰਤੀਆਂ ਨੂੰ ਆਪਣੇ ਨਾਲ ਲੈ ਗਏ ਸੀ। ਹਰਜੀਤ ਮਸੀਹ ਦਾਅਵਾ ਕਰਦਾ ਹੈ ਕਿ ਉਹ ਵੀ ਉਹਨਾਂ ਚਾਲੀ ਭਾਰਤੀਆਂ ਵਿੱਚੋਂ ਸੀ, ਪਰ ਉਹ I S ਦੀ ਚੁੰਗਲ ਚੋਂ ਕਿਸੇ ਤਰ੍ਹਾਂ ਛੁੱਟ ਆਇਆ। ਉਹ ਇਹ ਵੀ ਦਾਅਵਾ ਕਰਦਾ ਹੈ ਕਿ ਉਸ ਦੀਆਂ ਅੱਖਾਂ ਦੇ ਸਾਹਮਣੇ ਬਾਕੀ ਉਨਤਾਲੀ ਭਾਰਤੀਆਂ ਨੂੰ I S ਵੱਲੋਂ ਕਤਲ ਕਰ ਦਿੱਤਾ ਗਿਆ ਸੀ।
बोले ऐसे लाइन में खड़े हो जाओ और जो तुम्हारे पास है तुम्हारे पैसे और मोबाइल हमें दे दो। उन्होंने हमें नीचे बिठा दिया।
जब नीचे बिठाया और उन्होंने हमारे पीछे खड़े हुए और हमें शूट कर दिया। फिर वहां से जब मैंने देखा, मैं आवाज़ दी कि चलो कोई होगा तो मेरे तरफ कोई पड़ा होगा तो उठ जाएगा। मैंने उनको बोला भी कोई है भाई।
इसकी लात पर भी गोली लगी हुई है।
जहाँ लगी थी वो क्रॉस करके चली गई, बस टच किया। सभी को मैंने आवाज़ दी, लेकिन इतनी मेरी हिम्मत नहीं पई कि मैं अकेले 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 को देखूं हिला के। तो मैंने बस आवाज़ दी, किसी ने आवाज़ नहीं दी, तो मैं वहाँ से भागा।
ਹਰਜੀਤ ਮਸੀਹ ਬਚਣ ਤੋਂ ਇੱਕ ਸਾਲ ਬਾਅਦ ਤੱਕ ਕੇਂਦਰੀ ਏਜੰਸੀਆਂ ਦੇ ਕੋਲ ਰਿਹਾ। ਪਿੰਡ ਪਰਤਣ ਤੋਂ ਬਾਅਦ ਵੀ ਉਸਨੇ ਇਹੀ ਕਿਹਾ ਕਿ ਉਨਤਾਲੀ ਭਾਰਤੀ ਹੁਣ ਜਿਉਂਦੇ ਨਹੀਂ ਨੇ, ਪਰ ਕੇਂਦਰ ਸਰਕਾਰ ਨੇ ਉਸ ਦੇ ਦਾਅਵਿਆਂ ਤੇ ਯਕੀਨ ਕਰਨ ਤੋਂ ਇਨਕਾਰ ਕਰ ਦਿੱਤਾ। ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਵਾਰ-ਵਾਰ ਇਹੀ ਕਹਿੰਦੇ ਰਹੇ ਕਿ ਅਗਵਾ ਭਾਰਤੀ ਸੁਰੱਖਿਅਤ ਨੇ, ਪਰ ਉਹਨਾਂ ਦੇ ਪਰਿਵਾਰ ਪਰੇਸ਼ਾਨ ਨੇ ਕਿ ਆਖਿਰ ਕਿਸ ਤੇ ਯਕੀਨ ਕੀਤਾ ਜਾਏ ਤੇ ਕਿਸ ਤੇ ਨਹੀਂ। ਇਸੇ ਵਿਚਕਾਰ ਹਰਜੀਤ ਮਸੀਹ ਦੇ ਸਿਰ ਤੇ ਐਫ ਆਈ ਆਰ ਦੀ ਤਲਵਾਰ ਜ਼ਰੂਰ ਲਟਕ ਗਈ ਹੈ। ਬਟਾਲਾ ਪੁਲਿਸ ਹਰਜੀਤ ਮਸੀਹ ਤੋਂ ਪੁੱਛਗਿੱਛ ਕਰ ਰਹੀ ਹੈ।